ਘਰ ਦੇ ਵਿੱਚ ਚਰਚ ਚਲਾਉਣ ਨੂੰ ਲੈ ਕੇ ਵਿਵਾਦ ਹੋਇਆ ਹੈ, ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਨੂੰਹ ਤੇ ਆਪਣੇ ਪੁੱਤ ਨੂੰ ਕੁੱਟ-ਕੁੱਟ ਕੇ ਘਰੋਂ ਬਾਹਰ ਕੱਢ ਦਿੱਤਾ ਗਿਆ। ਦਰਅਸਲ ਮਾਮਲਾ ਜਲੰਧਰ ਦਾ ਹੈ, ਜਿੱਥੇ ਸੇਮ ਮਸੀਹ ਤੇ ਉਸ ਦੀ ਘਰਵਾਲੀ ਦੇ ਵੱਲੋਂ ਘਰ ਦੇ ਵਿੱਚ ਚਰਚ ਚਲਾਇਆ ਜਾ ਰਿਹਾ ਸੀ, ਜਿਸ ਦੇ ਤਹਿਤ ਲੋਕ ਪ੍ਰਾਰਥਨਾ ਕਰਨ ਆਉਂਦੇ ਸਨ, ਜਿਸ ਤੋਂ ਤੰਗ ਆ ਕੇ ਉਹਨਾਂ ਦੇ ਸਕੇ ਪਿਤਾ ਦੇ ਵੱਲੋਂ ਹੀ ਕੁੱਟਮਾਰ ਕੀਤੀ ਗਈ ਹੈ ਤੇ ਘਰੋਂ ਬਾਹਰ ਕੱਢ ਦਿੱਤਾ ਗਿਆ। ਗੱਲਬਾਤ ਕਰਦਿਆਂ ਸੈਮ ਮਸੀਹ ਦਾ ਕਹਿਣਾ ਹੈ ਕਿ ਉਹ ਆਪਣੇ ਘਰ ਦੇ ਵਿੱਚ ਚਰਚ ਚਲਾਉਂਦਾ ਸੀ, ਜਿਸ ਦੇ ਵਿੱਚ ਉਹ ਤੇ ਉਸ ਦੀ ਧਰਮ ਪਤਨੀ ਲੋਕਾਂ ਦੇ ਲਈ ਪ੍ਰਾਰਥਨਾ ਕਰਦੇ ਸਨ, ਪਰ ਜਦ ਸੈਮ ਮਸੀਹ ਆਪਣੇ ਘਰ ਦੇ ਵਿੱਚ ਨਹੀਂ ਹੁੰਦੇ ਤਾਂ ਉਹਨਾਂ ਦੇ ਪਿਤਾ ਉਹਨਾਂ ਦੀ ਧਰਮ ਪਤਨੀ ਦੇ ਨਾਲ ਕੁੱਟਮਾਰ ਕਰਦੇ ਤੇ ਗੰਦੀਆਂ-ਗੰਦੀਆਂ ਗਾਲਾਂ ਦਿੰਦੇ ਸਨ। ਬੀਤੇ ਦਿਨ ਵੀ ਕਾਫੀ ਜ਼ਿਆਦਾ ਕਲੇਸ਼ ਹੁੰਦਾ ਹੈ ਤੇ ਪਿਤਾ ਦੇ ਵੱਲੋਂ ਪਤਨੀ ਤੇ ਸੈਮ ਮਸੀਹ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਤੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਉਹ ਜਲੰਧਰ ਥਾਣੇ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਦਰਖਾਸਤ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦਰਖਾਸਤ ਲਿਖ ਕੇ ਨਹੀਂ ਦੇ ਸਕਦੇ, ਕਿਉਂਕਿ ਜਿਸ ਖਿਲਾਫ ਤੁਸੀਂ ਦਰਖਾਸਤ ਦੇ ਰਹੇ ਹੋ, ਪੁਲਿਸ ਦਾ ਕਹਿਣਾ ਹੈ ਕਿ ਉਹ ਤੁਹਾਡਾ ਪਿਤਾ ਹੈ। ਉੱਥੇ ਹੀ ਸੈਮ ਮਸੀਹ ਦਾ ਕਹਿਣਾ ਹੈ ਕਿ ਜੇਕਰ ਉਹ ਮੇਰਾ ਪਿਤਾ ਹੈ ਤਾਂ ਮੈਂ ਆਪਣੀ ਪਤਨੀ ਨੂੰ ਮਰਵਾ ਨਹੀਂ ਸਕਦਾ। ਉਹਨਾਂ ਨੇ ਇੱਥੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਸੈਮ ਮਸੀਹ ਦਾ ਕਹਿਣਾ ਹੈ ਕਿ ਸਾਡੇ ਉੱਪਰ ਕਈ ਲੱਖ ਦਾ ਕਰਜ਼ਾ ਹੈ, ਜਿਸ ਕਾਰਨ ਅਸੀਂ ਦੂਸਰਾ ਘਰ ਨਹੀਂ ਲੈ ਸਕਦੇ। ਸਾਡੀ ਪਹਿਲਾਂ ਵੀ ਇਸੇ ਨੂੰ ਲੈ ਕੇ ਲੜਾਈ ਹੋਈ ਤੇ ਥਾਣੇ ਦੇ ਵਿੱਚ ਰਾਜ਼ੀਨਾਮਾ ਵੀ ਹੋਇਆ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਬੀਤੇ ਦਿਨ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਜਿਹਾ ਕੀਤਾ ਗਿਆ ਤੇ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਦੋ ਬੱਚੇ ਨੇ, ਅਸੀਂ ਬੱਚੇ ਲੈ ਕੇ ਕਿੱਥੇ ਜਾਵਾਂਗੇ।
ਮੇਰਾ ਨਾਮ ਸੈਮਸਨ। ਇਹ ਸਾਡੇ ਪਿਛਲੇ ਕਾਫੀ ਦੇਰ ਤੋਂ ਮਸਲਾ ਚੱਲ ਰਿਹਾ ਸੀਗਾ ਪਰਿਵਾਰ ਦਾ ਤੇ ਵਿੱਚ ਚਰਚ ਦਾ ਮਸਲਾ ਚੱਲਦਾ ਆ। ਔਰ ਜਿਹੜੇ ਪਾਪਾ ਆ, ਉਹ ਮੇਰੀ ਛੋਟੀ ਜਿਹੜੀ ਭਰਜਾਈ ਆ, ਉਹਦੇ ਨਾਲ ਮਿਲ ਕੇ ਤੇ ਯਾਨੀ ਜਿਹੜੀ ਛੋਟੀ ਭਰਜਾਈ ਆ, ਉਹ ਚਰਚ ਵਾਲੇ ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕਰਦੀ ਆ। ਤੇ ਬਾਰ-ਬਾਰ ਜਦੋਂ ਮੈਂ ਨਹੀਂ ਘਰੇ ਹੁੰਦਾ, ਬਾਹਰ ਜਾਂਦਾ ਮੈਂ ਵੀ ਕਈ ਵੇਲੇ ਸੇਵਾ ਤੇ, ਤੇ ਇਹਦੇ ਹੱਥੀਂ ਪੈਂਦੀ ਹੈ, ਇਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਰਹੇ ਪਹਿਲਾਂ ਵੀ। ਤੇ ਅੱਜ ਵੀ ਮੈਂ ਬਾਹਰ ਸੀਗਾ ਤੇ ਔਰ ਰਾਤ ਦੀ ਬਹਿਸ ਥੋੜ੍ਹੀ ਬਹੁਤੀ ਚੱਲਦੀ ਪਈ ਸੀ ਤੇ ਅਸੀਂ ਸੋਚਿਆ ਨਹੀਂ ਸੀ ਕਿ ਇਹ ਹੋਊਗਾ ਕੁਛ। ਤੇ ਔਰ ਲਾਸਟ ਸਵੇਰੇ ਜਦੋਂ ਮੈਂ ਚਲਾ ਗਿਆ ਬਾਹਰ ਤੇ ਔਰ ਮੇਰੇ ਪਿੱਛੋਂ ਫਿਰ ਇਹਨਾਂ ਦੇ ਨਾਲ ਉਹ ਹੱਥੋਂ ਪਾਈ ਹੋਏ, ਪਾਪਾ ਨੇ ਵੀ ਮਾਰਿਆ ਇਹਨੂੰ, ਮੇਰੀ ਵਾਈਫ ਨੂੰ, ਤੇ ਉਹ ਨਾਲ ਛੋਟੀ ਭਰਜਾਈ ਨੇ ਮਿਲ ਕੇ ਮਾਰਿਆ। ਇਹਦੇ ਨਿਸ਼ਾਨ ਪਏ ਹੋਏ ਆ ਬਾਡੀ ਤੇ, ਤੇ ਦੀਵਾਰ 'ਚ ਵੀ ਮਾਰਿਆ। ਮੇਰੇ ਪਾਪਾ ਵੀ ਪਾਸਟਰ ਆ ਪ੍ਰੇਮ ਮਸੀਹ, ਔਰ ਮੈਂ ਵੀ ਰੱਬ ਦਾ ਸੇਵਕ ਆ, ਮੈਂ ਵੀ ਸੇਵਾ ਕਰਦਾ ਆ, ਪਰ ਮੈਂ ਅੱਜ ਤੱਕ ਇਸੇ ਕਦੀ ਵੀ ਕੋਈ ਸਟੈਪ ਨੂੰ ਨਹੀਂ ਲਿੱਤਾ ਆ। ਔਰ ਉਹਨਾਂ ਨੇ ਅਨੇਕੋਂ ਵਾਰ ਕੋਸ਼ਿਸ਼ ਕੀਤੀ ਹੈ, ਇੱਦਾਂ ਬਾਰ-ਬਾਰ ਹਰਾਸ ਪਰੇਸ਼ਾਨ ਕਰ ਰਹੇ ਔਰ ਧਮਕੀ ਦਿੰਦੇ ਆ। ਕਈ ਵੇਲੇ ਕਿਸੇ ਦੀ ਧਮਕੀ ਦਵਾਉਂਦੇ ਫੋਨ ਤੋਂ ਕਿ ਤੁਹਾਨੂੰ ਬਾਹਰ ਕੱਢਣਾ ਆ ਔਰ ਹੁਣ ਅੱਜ ਤੱਕ ਖੁੱਲ੍ਹਮ ਖੁੱਲ੍ਹਾ ਕਹਿਣ ਲੱਗ ਪਏ ਸੀ ਕਿ ਹੁਣ ਅਸੀਂ ਇਹਨੂੰ ਮਾਰ ਕੇ ਹੀ ਬਾਹਰ ਕੱਢਣਾ ਆ। ਮੇਰੀ ਵਾਈਫ ਨੂੰ ਸਿੱਧਾ ਹੀ ਜਦੋਂ ਇਹਦੇ ਤੇ ਹੱਥ ਚੱਕ ਰਹੇ ਸੀ, ਮਾਰ ਰਹੇ ਸੀਗੇ, ਤਾਂ ਲਾਗੇ ਸਾਡੇ ਗਵਾਂਢੀ ਆ, ਛੋਟਾ ਬੇਟਾ ਗਿਆ ਮੇਰਾ, ਉਹ ਘਰ ਸੀ, ਉਹਨੇ ਜਾ ਕੇ ਉਹਨਾਂ ਨੂੰ ਬੁਲਾਇਆ ਤੇ ਫਿਰ ਉਹਨਾਂ ਨੇ ਆ ਕੇ ਛੁਡਾਇਆ ਮੇਰੀ ਪਤਨੀ ਨੂੰ। ਤਾਂ ਨਹੀਂ ਤਾਂ ਉਹਨਾਂ ਨੇ ਪੂਰਾ ਇਹਦੇ ਗਲੇ ਤੇ ਨਿਸ਼ਾਨ ਆ ਕਿ ਗਲਾ ਪਾਪਾ ਨੇ ਫੜਿਆ ਹੋਇਆ ਸੀਗਾ ਔਰ ਮਾਰਿਆ ਵੀ, ਤੇ ਯਾਨੀ ਬਰਾਬਰ ਪੂਰਾ ਉਹ ਹੱਥ ਚੱਕ ਰਹੇ ਸੀਗੇ ਤੇ ਲਾਸਟ ਉਹ ਹਰਾਸ ਪਰੇਸ਼ਾਨ ਕਰ ਰਹੇ ਆ ਸਾਨੂੰ। ਔਰ ਰੱਬ ਦੇ ਸੇਵਕ ਹੋਣ ਦੇ ਕਾਰਨ ਉਹ ਵੀ ਔਰ ਮੈਂ ਵੀ, ਸਾਡੇ ਵਿੱਚ ਇਹ ਅੰਤਰ ਆ, ਮੈਂ ਕੋਈ ਇੱਦਾਂ ਦਾ ਹਜੇ ਤੱਕ ਅਸੀਂ ਕਦੀ ਵੀ ਨਹੀਂ ਇੱਦਾਂ ਦਾ ਕੋਈ ਕੰਮ ਕੀਤਾ। ਔਰ ਉਹ ਮੁਕੇਰੀਆਂ ਸੇਵਾ ਕਰਦੇ ਆ ਔਰ ਜਿਹੜਾ ਚਰਚ ਹੈ ਇੱਥੇ ਉਹ ਮੇਰੇ ਕੋਲ ਆ। ਔਰ ਸਾਨੂੰ ਬਸ ਸਾਲ ਤੋਂ ਮੇਰੇ ਬੱਚਿਆਂ ਨੂੰ ਤੇ ਮੇਰੀ ਪਤਨੀ ਨੂੰ ਹਰਾਸ ਪਰੇਸ਼ਾਨ ਕੀਤਾ ਜਾਂਦਾ ਆ ਪੂਰੇ ਪਰਿਵਾਰ ਦੇ ਦੁਆਰਾ, ਜਿਹਦੇ ਵਿੱਚ ਮੇਰੇ ਪਾਪਾ ਪ੍ਰੇਮ ਮਸੀਹ ਔਰ ਛੋਟੇ ਭਰਾ ਦੀ ਵਾਈਫ ਜੋਤੀ ਆ। ਸਭ ਤੋਂ ਜ਼ਿਆਦਾ ਜ਼ਿਆਦਾ ਵੱਡਾ ਰੋਲ ਆ ਪਾਪਾ ਤੇ ਜੋਤੀ, ਔਰ ਉਹਦੇ ਨਾਲ ਫਿਰ ਉਹਦਾ ਪਤੀ ਮਿਲ ਕੇ ਔਰ ਵੱਡੇ ਭਾਬੀ ਆ ਸਪਨਾ ਔਰ ਬ੍ਰਦਰ ਸਟੀਫਨ ਆ ਦੁਬਈ ਤੋਂ। ਇਹ ਸਭ ਇਕੱਠੇ ਹੋ ਕੇ ਇਹ ਸਾਜ਼ਿਸ਼ਾਂ ਕਰਦੇ ਆ ਕਿ ਇਹਨਾਂ ਨੂੰ ਕਿੱਦਾਂ ਕੱਢਿਆ ਜਾਵੇ। ਧਮਕੀਆਂ ਦਵਾਉਂਦੇ, ਕਦੀ ਕਿਸੇ ਦੇ ਕੋਲੋਂ ਫੋਨ ਕਰਵਾਉਂਦੇ ਤੇ ਬਾਰ-ਬਾਰ ਹਰਾਸ ਪਰੇਸ਼ਾਨ ਕਰਦੇ ਆ। ਕਦੀ ਕਹਿ ਦਿੰਦੇ ਬਾਹਰ ਨਿਕਲੋ, ਕਦੀ ਕਹਿ ਦਿੰਦੇ ਇੱਦਾਂ ਹੀ ਸਮਾਨ ਚੱਕ ਕੇ ਉੱਪਰ ਜਾਓ, ਅਸੀਂ ਤੁਹਾਨੂੰ ਬੇਦਖਲ ਕਰ ਦਿੱਤਾ ਜਾਂ ਬੇਦਖਲ ਕਰ ਦੇਣਾ ਜਾਂ ਬਾਹਰ ਕੱਢ ਦੇਣਾ। ਮਤਲਬ ਕਿ ਐਜ਼ ਅ ਪ੍ਰਚਾਰਕ ਉਹ ਵੀ ਪ੍ਰਚਾਰਕ ਆ, ਪਾਸਟਰ ਸਟੀਫਨ ਦੁਬਈ 'ਚ ਆ, ਸ਼ਿਮੋਨ ਉਹ ਛੋਟਾ ਉਹ ਵੀ ਦੁਬਈ 'ਚ ਆ ਤੇ ਪਾਪਾ ਵੀ ਪ੍ਰਚਾਰਕ ਆ ਤੇ ਮੈਂ ਵੀ ਸੇਵਾ ਕਰਦਾ, ਪਰ ਮੇਰੇ ਵੱਲੋਂ ਅੱਜ ਤੱਕ ਕੋਈ ਇੱਦਾਂ ਦਾ ਗਲਤ ਸਟੈਪ ਨਹੀਂ ਲਿੱਤਾ ਗਿਆ।
ਨਹੀਂ, ਇਹ ਪਰਿਵਾਰ ਦੇ ਵਿੱਚ ਇਹ ਤਕਰਾਰ ਕਦੋਂ ਤੋਂ ਸ਼ੁਰੂ ਹੋਈ ਹੈ? ਕੀ ਇਹ ਚਰਚ ਨੂੰ ਲੈ ਕੇ ਹੋਇਆ ਵਾ ਜਾਂ ਫਿਰ ਕੋਈ ਹੋਰ ਕਾਰਨ ਹੈ, ਪ੍ਰਾਪਰਟੀ ਨੂੰ ਲੈ ਕੇ ਹੋਇਆ, ਕੋਈ ਹੋਰ ਕਾਰਨ?
ਇਹ ਚਰਚ ਨੂੰ ਲੈ ਕੇ ਹੀ ਹੋਇਆ ਆ। ਜਦੋਂ ਤੋਂ ਛੋਟੇ ਦਾ ਵਿਆਹ ਹੋਇਆ ਆ, ਉਦੋਂ ਤੋਂ ਇਹ ਸ਼ੁਰੂ ਹੋ ਗਿਆ ਚਰਚ ਬੰਦ ਕਰਾਉਣ ਦੇ ਲਈ। ਔਰ ਆਏ ਗਏ ਜਿਹੜੇ ਚਰਚ ਦੇ ਲੋਕ ਆ, ਉਹਨਾਂ ਨਾਲ ਵੀ ਬਦਤਮੀਜ਼ੀਆਂ ਕੀਤੀਆਂ ਜਾਂਦੀਆਂ ਆ। ਜਦੋਂ ਉਹ ਅਸੀਂ ਕਈ ਵੇਲੇ ਨਹੀਂ ਹੁੰਦੇ, ਉਹਨਾਂ ਲਈ ਗੇਟ ਨਹੀਂ ਖੋਲ੍ਹਿਆ ਜਾਂਦਾ, ਔਰ ਜੇ ਉਹ ਕਿਤੇ ਵਾਸ਼ਰੂਮ ਜਾਣ ਫਿਰ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਆ। ਔਰ ਯਾਨੀ ਸਾਡੀ ਗੈਰ ਮੌਜੂਦਗੀ ਦੇ ਵਿੱਚ ਵੀ ਉਹਨਾਂ ਨੂੰ ਵੀ ਹਰਾਸ ਪਰੇਸ਼ਾਨ ਕੀਤਾ ਜਾਂਦਾ ਆ। ਅਗਰ ਸੰਡੇ ਪ੍ਰਾਰਥਨਾ ਹੁੰਦੀ ਆ ਤੇ ਉਹਦੇ ਵਿੱਚ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਜਦੋਂ ਬੱਚੇ ਜਾਂਦੇ ਆ ਨੀਚੇ ਜਾਂ ਕੋਈ ਵੱਡਾ ਜਾਂਦਾ ਆ, ਕਦੀ ਉਹਨੂੰ ਪਾਣੀ ਪੀਣ ਤੋਂ ਬੋਲਿਆ ਜਾਂਦਾ ਆ, ਕਦੀ ਕਿਸੇ ਕਾਰਨਾਂ ਤੋਂ। ਤੇ ਇਹ ਸਭ ਮਿਲ ਕੇ ਇਹ ਹੈ ਕਿ ਚਰਚ ਨੂੰ ਕਹਿ ਰਹੇ ਆ ਕਿ ਅਸੀਂ ਇੱਥੋਂ ਬੰਦ ਕਰਾਓ ਔਰ ਅਸੀਂ ਇੱਥੇ ਚਰਚ ਨਹੀਂ ਲੱਗਣ ਦੇਣਾ, ਜਿਹਦੇ ਵਿੱਚ ਕਈ ਵੇਲੇ ਉਹ ਗਾਲਾਂ ਵੀ ਕੱਢਦੀ ਆ, ਹਨਾ, ਚਰਚ ਵਾਲੇ ਲੋਕਾਂ ਨੂੰ ਬੋਲਦੀ ਵੀ ਹੈ ਗਲਤ। ਔਰ ਇਹ ਸਭ ਮਿਲ ਕੇ ਮਤਲਬ ਕਿ ਸਾਥ ਦੇ ਰਹੇ ਆ। ਔਰ ਇਹ ਜਿਹੜਾ ਚਰਚ ਆ, ਇਹ ਜਿਹੜਾ ਘਰ ਔਰ ਚਰਚ ਬਣਿਆ ਆ, ਇਹ ਸਾਰਾ ਲੋਕਾਂ ਦੇ ਮਿਹਨਤ ਦੀ ਕਮਾਈ ਔਰ ਲੋਕਾਂ ਦੇ ਸੇਵਾ ਭਾਵਨਾ ਦੇ ਦੁਆਰਾ ਬਣਿਆ ਆ, ਜਿਹੜਾ ਘਰ ਵੀ ਤੇ ਜਿਹੜਾ ਚਰਚ ਵੀ ਆ। ਔਰ ਇਸ ਲਈ ਅਸੀਂ ਇਸ ਪੱਖ 'ਚ ਨਹੀਂ ਹੈ ਕਿ ਉੱਥੇ ਸੇਵਾ ਬੰਦ ਹੋਵੇ। ਮੰਮਾ ਮੇਰੇ ਹੈ ਨਹੀਂ, ਰੱਬ ਕੋਲ ਚਲੇ ਗਏ ਆ ਤੇ ਔਰ ਉਹਨਾਂ ਦੇ ਨਾ ਹੋਣ ਦਾ ਕਰਕੇ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ ਆ। ਔਰ ਮੰਮਾ ਸਾਡੇ ਕਦੀ ਵੀ ਇਸ ਪੱਖ 'ਚ ਨਹੀਂ ਕਿ ਚਰਚ ਬੰਦ, ਸੇਵਾਵਾਂ ਬੰਦ ਹੋਣ, ਪਰ ਉਹਨਾਂ ਦਾ ਮੇਨ ਮੁੱਦਾ ਆ ਕਿ ਅਸੀਂ ਚਰਚ ਵੀ ਬੰਦ ਕਰਾਉਣਾ ਤੇ ਤੁਹਾਨੂੰ ਘਰੋਂ ਵੀ ਬੇਘਰ ਕਰਨਾ ਆ, ਤੇ ਚਾਹੇ ਕਿੱਦਾਂ ਵੀ ਕਰ ਲਈਏ, ਕਿਸੇ ਵੀ ਤਰੀਕੇ ਦੇ ਨਾਲ ਸਾਡੇ ਪੂਰੇ ਦਬਾਅ ਪਾਏ ਜਾਂਦੇ। ਔਰ ਸੈਕੰਡਲੀ ਅਸੀਂ ਰਿਪੋਰਟ ਲਿਖਵਾਉਣ ਆਏ ਸੀਗੇ, ਸਾਡੀ ਰਿਪੋਰਟ ਲਿਖੀ ਜਾ ਰਹੀ ਸੀਗੀ, ਵਿੱਚ ਮੈਨੂੰ ਨਹੀਂ ਪਤਾ ਕਿ ਕੌਣ ਸੀਗੇ, ਇੱਕ ਮੈਡਮ ਸੀਗੇ ਤੇ ਲਿਖਦੀ, ਹਾਂਜੀ, ਇੱਕ ਰਿਪੋਰਟ ਲਿਖਦੇ ਹੋਏ ਉਹਨਾਂ ਨੇ ਵਿੱਚ ਆ ਕੇ ਹੀ ਕਹਿ ਦਿੱਤਾ ਕਿ ਤੁਹਾਡੀ ਇਹਨਾਂ ਦੀ ਰਿਪੋਰਟ ਲਿਖਣੀ ਬੰਦ ਕਰੋ, ਜਦ ਕਿ ਦੋ ਅੱਛੇ ਬੜੇ ਉਹ ਵਿਅਕਤੀ ਲਿਖ ਰਹੇ ਸੀਗੇ ਤੇ ਔਰ ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ ਔਰ ਵਿੱਚ ਹੀ ਮੈਡਮ ਨੇ ਬਿਨਾਂ ਸੁਣੇ ਹੀ ਆ ਕੇ ਇਸ ਗੱਲ ਨੂੰ ਇੰਟਰਪਟ ਕਰਕੇ ਤੇ ਇਹ ਕਿਹਾ ਕਿ ਇਹਨਾਂ ਦੀ ਪਹਿਲਾਂ ਵੀ ਹੋਈ ਪਈ ਹੈ ਤੇ ਇਹਨਾਂ ਦੀ ਦਰਖਾਸਤ ਨਾ ਲਿਖੋ ਤੁਸੀਂ, ਤੇ ਜਿਹੜੇ ਇਹਨਾਂ ਦੇ ਪਹਿਲਾਂ ਵੱਡੇ ਆਗੂ ਆ ਉਹਨਾਂ ਨੂੰ ਬੁਲਾਓ ਤੇ ਉਹ ਫੈਸਲਾ ਕਰਨ ਇਹਨਾਂ ਦੀ।
ਮੰਨੂ। ਸਾਡੇ ਨਾ ਜਦੋਂ ਦੀ ਛੋਟੇ ਦੀ ਮੈਰਿਜ ਹੋਈ, ਕਾਫੀ ਲੜਾਈ ਝਗੜਾ ਰਹਿੰਦਾ, ਪਰ ਲੜਾਈ ਝਗੜਾ ਇੱਦਾਂ ਸੀ ਕਿ ਇੱਕ ਦੂਸਰੇ ਨੂੰ ਬੋਲਦੇ ਸੀ, ਇੱਦਾਂ ਹੱਥੀਂ ਪਾਈ ਨਹੀਂ ਸੀ ਹੁੰਦੇ। ਤਾਂ ਮਤਲਬ ਵਿੱਚ ਕੁ ਜੇ ਹੋਏ ਸੀ ਤੇ ਉਹਦੇ ਫੈਮਿਲੀ ਮੈਂਬਰ ਆਏ ਸੀ, ਉਹ ਮੇਰੇ ਹੱਥੀਂ ਪੈਂਦੇ ਸੀ, ਜਿਹੜੀ ਛੋਟੀ ਦਰਾਣੀ ਦੇ ਫੈਮਿਲੀ ਮੈਂਬਰ ਆਏ ਸੀ, ਤਾਂ ਉਦੋਂ ਵੀ ਸਾਡੇ ਪਰਿਵਾਰ ਬੈਠਾ ਸੀ। ਪਰ ਅੱਜ ਮੇਰੇ ਹਸਬੈਂਡ ਕੰਮ ਤੇ ਚਲੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਸਫਾਈ ਕਰ ਰਹੀ ਸੀ, ਘਰੇਲੂ ਇਹ ਫੈਮਿਲੀ ਮੈਟਰ ਸੀ। ਤਾਂ ਉਸ ਤੋਂ ਬਾਅਦ ਫਿਰ ਆਪਸ 'ਚ ਹੀ ਉਹ ਬਹਿਸਣ ਲੱਗ ਪਏ, ਫਿਰ ਉਸ ਤੋਂ ਬਾਅਦ ਹੱਥੋਂ ਪਾਈ ਹੋਏ।
ਤੁਹਾਡੇ ਨਾਲ ਹੱਥੋਂ ਪਾਈ ਹੋਈ?
ਹਾਂਜੀ, ਮੇਰੇ ਨਾਲ। ਤਾਂ ਮੇਰਾ ਸਹੁਰਾ ਵੀ ਵਿੱਚ ਸ਼ਾਮਿਲ ਹੈ ਤੇ ਛੋਟੀ ਦਰਾਣੀ ਜਿਹਦਾ ਨਾਮ ਜੋਤੀ ਹੈ, ਕਾਫੀ ਉਹਨੇ ਮੈਨੂੰ ਗਾਲਾਂ ਕੱਢੀਆਂ, ਪਰ ਮੈਂ ਗਾਲਾਂ ਨਹੀਂ ਕੱਢੀਆਂ। ਮੈਂ ਆਪਣੇ ਬਚਾਅ ਦੇ ਲਈ ਵੀ ਇੱਕ ਥੱਪੜ ਜ਼ਰੂਰ ਮਾਰਿਆ, ਪਰ ਮੈਂ ਮਤਲਬ ਕਿ ਗਾਲਾਂ, ਗੰਦੀਆਂ ਗਾਲਾਂ ਕੱਢ ਰਹੀ ਸੀ ਕਿ ਮਤਲਬ ਕਿ ਮੈਂ ਤੈਨੂੰ ਸਿੱਧਿਆ ਕਰੂੰਗੀ, ਬਹੁਤ ਕੁਝ ਬੋਲਿਆ। ਤਾਂ ਗਾਲ ਨਹੀਂ ਮੈਂ ਕੋਈ ਕੱਢੀ ਔਰ ਉਹਨੇ ਮੈਂ ਆਪਣੇ ਬਚਾਅ ਦੇ ਲਈ ਉਹਨੂੰ ਧੱਕਾ ਮਾਰ।
ਕਿੰਨਾ ਕਿੰਨਾ ਨੇ ਕੁੱਟਮਾਰ ਕੀਤੀ ਹੈ?
ਸਹੁਰੇ ਨੇ ਤੇ ਜਿਹੜੀ ਦਰਾਣੀ ਮੇਰੀ ਛੋਟੀ।
ਤੁਹਾਡੇ ਸਰੀਰ ਦੇ ਵਿੱਚ ਕਿੱਥੇ ਕਿੱਥੇ ਤੁਹਾਨੂੰ ਮਾਰਿਆ ਹੈਗਾ?
ਨਾਖੂਨ ਅੱਖਾਂ 'ਚ ਵੀ ਵੱਜੇ ਹੋਏ, ਬੈਕ ਸਾਈਡ ਤੇ ਕੰਧ 'ਚ ਵੀ ਵੱਜੇ ਆ।
ਅੱਛਾ, ਟੋਟਲ ਕਿੰਨੇ ਦਿਨਾਂ ਤੋਂ ਲੜਾਈ ਹੋ ਰਹੀ ਹੈ ਤੁਹਾਡੇ ਨਾਲ?
ਲੜਾਈ ਤਾਂ ਮਤਲਬ ਬੋਲ ਬਾਲ ਤਾਂ ਕਾਫੀ ਚੱਲਦਾ ਹੀ ਰਹਿੰਦਾ ਹੈ ਮਤਲਬ।
ਅੱਜ ਮਾਰਕੁੱਟ ਪਹਿਲੀ ਵਾਰੀ ਹੋਈ ਹੈ?
ਹਾਂਜੀ। ਮਾਰਕੁੱਟ ਹਾਂਜੀ, ਲਿਖਾਈ ਹੈ, ਪਰ ਉਹਨਾਂ ਨੇ ਪ੍ਰੋਪਰ ਲਿਖੀ ਨਹੀਂ ਹਜੇ।
ਕੰਪਲੇਂਟ ਲਿਖਾਈ ਹੈ ਅੱਜ?
ਤਾਂ
ਕੀ ਗੱਲ ਕੀ ਕਹੀ ਉਹਨਾਂ ਨੇ, ਅਫਸਰ ਨੇ ਕੀ ਗੱਲ ਕਹੀ ਹੈਗੀ?
ਕਿਉਂਕਿ ਪਹਿਲਾਂ ਵੀ ਥਾਣੇ ਦੇ ਵਿੱਚ ਸਾਡੇ ਵੱਲੋਂ ਇੱਕ ਵਾਰੀ ਵੀ ਪੁਲਿਸ ਨਹੀਂ ਬੁਲਾਈ ਗਈ ਉਹਨਾਂ ਤੇ, ਉਹਨਾਂ ਨੇ ਦੋ ਤਿੰਨ ਵਾਰੀ ਸਾਡੇ ਤੇ ਬੁਲਾ ਲਿੱਤੀ। ਔਰ ਜਿਹੜਾ ਪਿਛਲਾ ਫੈਸਲਾ ਹੋਇਆ ਸੀ, ਉਹ ਫੈਸਲਾ ਇਹ ਹੋਇਆ ਸੀ ਕਿ ਇਹਨਾਂ ਦੇ ਉੱਪਰ ਕਰਜ਼ਾ ਹੈ ਔਰ ਕੋਈ ਕਿਸੇ ਨੂੰ ਘਰੋਂ ਬਾਹਰ ਨਹੀਂ ਕੱਢੇਗਾ। ਪਾਪਾ ਨੇ ਮਤਲਬ ਕਿ ਬੇਦਖਲ ਕਰਤਾ ਸੀ।
ਇਹਨਾਂ ਨੂੰ, ਇਹ ਮੇਰੇ ਹਸਬੰਡ ਨੂੰ, ਔਰ ਨਿਊਜ਼ਪੇਪਰ 'ਚ ਕਢਾਤਾ ਸੀ, ਔਰ ਜਿਹ 'ਚ ਵੱਡਾ ਜੇਠ ਮੇਰਾ ਸ਼ਾਮਿਲ ਆ, ਛੋਟਾ ਦਿਓਰ ਸ਼ਾਮਿਲ ਆ, ਦੋਨੋਂ ਜਠਾਣੀ ਦਰਾਣੀ ਸ਼ਾਮਿਲ ਆ, ਰਿਪਕਾ ਵੀ ਮੇਰੀ ਨਨਾਣ ਵੀ ਵਿੱਚੇ ਸ਼ਾਮਿਲ ਆ, ਪੂਰੀ ਫੈਮਿਲੀ ਆ, ਜਿਨ੍ਹਾਂ ਨੇ ਇਹ ਕਿਹਾ, ਮੂੰਹ ਤੋਂ ਸ਼ਬਦ ਕੱਢੇ ਹੋਏ ਕਿ ਇਹ ਸਾਡੇ ਲਈ ਮਰ ਗਏ। ਸਾਡੇ ਦੋ ਬੱਚੇ ਆ, 4.5 ਲੱਖ ਦਾ ਸਾਡੇ ਤੇ ਕਰਜ਼ਾ, ਅਸੀਂ ਘਰ ਨਹੀਂ ਬਣਾ ਸਕਦੇ ਔਰ ਨਾ ਸਾਡੇ ਕੋਲ ਇੰਨੀ ਗੁੰਜਾਇਸ਼ ਹੈਗੀ ਆ ਕਿ ਅਸੀਂ ਸੈਪਰੇਟਲੀ ਕਿਚਨ ਬਣਾ ਸਕੀਏ ਜਾਂ ਵਾਸ਼ਰੂਮ ਬਣਾ ਸਕੀਏ। ਤਾਂ ਫੈਸਲਾ 2 ਨੰਬਰ ਚੌਂਕੀ 'ਚ ਇਹ ਹੋਇਆ ਸੀ ਪਿਛਲੀ ਵਾਰ ਕਿ ਜਿਹੜਾ ਜਿੱਥੇ ਕੋਈ ਕਿਸੇ ਨੂੰ ਕੱਢੇਗਾ ਨਹੀਂ, ਉੱਥੇ ਹੀ ਰਹੇਗਾ। ਕਿਚਨ ਵੀ ਉਹ ਇਸਤੇਮਾਲ ਕੀਤੀ ਜਾਏ।
ਪਰ ਹੁਣ ਤੁਹਾਡੇ ਨਾਲ ਮਾਰ ਕੁੱਟ ਕੀਤੀ ਜਾ ਰਹੀ ਹੈ?
ਹਾਂਜੀ, ਅੱਜ ਮਾਰ ਕੁੱਟ ਕੀਤੀ ਗਈ ਆ ਔਰ ਮੇਰਾ ਸਹੁਰਾ ਵਿੱਚ ਸ਼ਾਮਿਲ ਆ।
ਪੁਲਿਸ।